ਤੈਨੂੰ ਵੱਧ ਪਤਾ ਡਾਕੂ ਨਾਲ। ਇਹ 13 ਨੰਬਰ ਡਾਕੂ। ਡਾਕੂ ਤੈਨੂੰ ਵੈਸੇ ਕਹਿੰਦੇ ਕਾਹਤੋਂ ਆ?
ਡਾਕੇ ਮਾਰਦਾ ਤਾਂ ਇਹ।
ਡਾਕੂ ਹੁਣ ਦੇਖ ਜੇ ਡਾਕੂ ਫੁਰਤੀਲੇ ਹੁੰਦੇ ਨੇ, ਮੈਂ ਹੀ ਫੁਰਤੀਲਾ।
ਪਤੀਲਾ।
ਇਹ ਤਾਂ ਮੇਰੇ ਹੁਣ ਇਹਦੇ ਨਾਲ ਕਹਿੰਦਾ ਆ ਜਾ ਰੋਜ਼ ਆ ਜਾ, ਚੱਲ ਆ ਜਾ।
Hello guys, welcome to new vlog. ਅੱਜ ਹੈਗਾ ਜੀ ਆਪਣਾ ਦੂਜਾ ਤੀਜਾ ਮੈਚ, ਸੈਮੀ ਫਾਈਨਲ ਮੈਚ ਆ ਤੇ ਟੀਮ ਸਾਡੀ ਰੈਡੀ ਹੈ ਜਾਣ ਲਈ। ਤੇ ਸਾਡੇ ਨਾਲ ਜਿਹੜਾ ਪਹਿਲਾ ਟੌਪ ਦਾ ਪਲੇਅਰ ਆ, ਚੈੱਕ ਕਰੋ। ਹੈਲੋ ਕਰ ਓਏ।
ਹੈਲੋ, ਸਤਿ ਸ੍ਰੀ ਅਕਾਲ।
ਹੈਲਮਟ ਦੇਖੋ ਕਿਵੇਂ ਸਜਾਵਟ ਕੀਤੀ ਹੋਈ ਹੈ ਅੱਜ। ਲਓ ਜੀ, ਅੱਜ ਸੈਮੀ ਫਾਈਨਲ ਦੀ ਦੌੜ ਤੇ ਚੱਲ ਪਈ ਹੈ ਟੀਮ ਫੇਰ ਤੋਂ, ਤੇ ਅੱਜ ਕਹਿੰਦੇ ਵੱਡਾ ਰਾਹੁਲ ਦਰਾਵਿੜ ਨਾਲ ਜਾ ਰਿਹਾ। ਏਸੀ ਫੁੱਲ ਕਰ ਦੇ ਵੇ ਮਿੱਤਰਾ। ਉਹ ਦੂਜਾ ਇਹ ਨਹੀਂ, ਦੀਪ ਗੇਮ ਕਿਹੜੇ ਪਾਸੇ ਖੇਡਦਾ ਅੱਜ ਤਾਂ, ਪਰ ਇਹ ਮੈਂ ਹੀ ਘਟਾਇਆ ਸੀ। ਬਿੱਲੀ ਰਾਹ ਰੋਕ ਲੈ, ਰੋਕ ਲੈ, ਪੰਜ ਚੱਪਲਾਂ ਮਾਰ ਸ਼ੱਬੂ ਤਿੰਨ ਚਾਰ ਥੱਲੇ।
ਚੱਲ ਪਾਣੀ ਲਿਆ ਭਰ ਕੇ ਜਾ।
ਪਾਣੀ ਲਿਆ ਭਰ ਕੇ ਇਹਨੇ ਜਾ ਕੇ। ਚੱਲ ਚੱਲ ਚੱਲ,
ਬੋਤਲ ਤਾਂ ਪਿੱਛੇ ਪਿੱਛੇ ਦੀ ਪਈ ਯਾਰ। ਇੱਥੇ ਵੀ ਹੈ।
ਇਹ ਦੇਖ ਪਈ ਆ ਬੋਤਲ, ਭਰ ਲਿਆ ਪਾਣੀ ਦੀ।
ਇਹ ਦੀਪ ਦੀ ਹੈ ਭੈਣ ਤੇ ਰੱਖ ਵਿੱਚ ਪਤਾ ਨਹੀਂ ਭੈਣ ਚੋਦ।
ਦੀਪ ਦੀ ਨਹੀਂ, ਇਹ ਮੇਰੀ ਐ।
ਕਿੱਥੇ ਮੇਰੀ ਭੈਣ ਚੋਦ, ਮੈਂ ਲਈ ਨਾ ਕਦੇ ਦੀਪ ਦੀ।
ਦੀਪ ਦੀ ਨਾ ਹੋਰ ਕੁਛ, ਦੀਪ ਦੀ ਤਾਂ ਅਸੀਂ ਊਂ ਨੀ ਬੋਤਲ ਲੈ ਕੇ ਜਾਂਦੇ।
ਦੀਪ ਦੇ ਪਿਆ ਜੇ ਆ ਲੈ ਯਾਰ ਚਿੱਟੀ ਜੀ। ਦੀਪ ਧੋਂਦਾ ਨਹੀਂ ਸਾਲ ਸਾਲ, ਕੱਛਾ ਨਹੀਂ ਧੋਂਦਾ ਭੈਣ ਤੇ ਬੋਤਲ ਸਵਾਦ ਆਉਣੀ ਮੈਨੂੰ।
ਕੱਛਾ ਦੀਪ ਦਾ ਕੱਛਾ ਨਹੀਂ ਧੋਂਦਾ, ਨਾ ਤੋਲੀਆ ਧੋਂਦਾ, ਇਹਦਾ ਤੋਲੀਏ 'ਚ ਬੇਹੋਸ਼ ਹੋ ਜੇ ਬੰਦਾ।
ਬੜੀਆ ਦੀ ਹੈ ਯਾਰ, ਰੱਖਿਆ ਦੋਨੇ ਲੈ ਜਾਣਾ। ਇਹ ਲੈ
ਤੁਸੀਂ ਗੱਲਾਂ ਦੱਸ ਕਿਹੜੀਆਂ ਕਰਦੇ ਆ। ਇਹਦੀ ਬੋਤਲ ਚੱਕ ਲੈ, ਇਹ ਮੇਰੀ ਬੋਤਲ ਐ।
ਇਹ ਹੋਇਆ।
ਚਲੋ ਜੀ, ਮਿਲਦੇ ਆ ਗਰਾਊਂਡ 'ਚ। ਸਾਡੇ ਇਸ ਪਲੇਅਰ ਦੇ ਨਾ ਤਾਂ ਇਹਨੇ ਕੋਈ ਰਨ ਬਣਾਇਆ ਕੱਲ ਦਾ, ਨਾ ਇਹਨੇ ਕੋਈ ਡਲੀ ਭੰਨੀ ਹੈ ਕਹਾਣ ਚੰਨੀ ਦਾ। ਭੈਣ ਉਹ ਆ ਕੇ ਚੁੱਕ ਪਵਾ ਕੇ ਬਹਿ ਗਿਆ, ਕਹਿੰਦਾ ਚੁੱਕ ਕੱਢੋ ਮੇਰੀ। ਹੁਣ ਇਹਦੀ ਚੁੱਕ ਕੱਢੋ। ਪੜਾਕੇ ਦਾ ਤੇਰੇ 10 ਬੋਲ ਗਏ ਉਹ। ਨਿਕਲੀ ਚੁੱਕ ਹੋਏ ਪੜਾਕੇ ਸੁਣਿਆ। ਉਹਦੀ ਵਧੀਆ ਮੈਚ ਚੱਲਦਾ ਹੋਇਆ ਜੀ ਮਝੇੜ ਤੇ ਮਸਿਆਲ ਦੇ ਦਰਮਿਆਨ। ਮਸਿਆਲ ਦੇ ਰਨ ਲਗਭਗ 50 ਦੇ ਨੇੜੇ ਤੇੜੇ ਹੋ ਗਏ ਜੀ ਤੇ ਪੰਜਵਾਂ ਓਵਰ ਚੱਲ ਰਿਹਾ ਤੇ ਗੁਰਦੀਪ ਆ ਰਿਹਾ ਜੀ ਓਵਰ। ਬਹੁਤ ਵਧੀਆ ਪ੍ਰਦਰਸ਼ਨ ਕਰ ਰਹੇ ਜੀ ਮਸਿਆਲ ਦੇ ਪਲੇਅਰ ਤੇ ਗੁਰਦੀਪ ਤੇ ਮਾਂਟੀ ਵੀ ਕਹਿੰਦੇ ਟੌਪ ਦੇ ਬੋਲਰ ਨੇ ਤੇ ਅੰਪਾਇਰ ਸੇਵਾਵਾਂ ਨਿਭਾ ਰਹੇ ਨੇ ਸਾਡੇ ਘੋਨੀ ਜੀ। ਇਹ ਗੁਰਦੀਪ ਦੀ ਬੋਲ ਤੇ ਲੋਚੀ ਕਹਿੰਦੇ ਆਮ ਆਦਮੀ ਦਾ ਪ੍ਰਧਾਨ ਵੀ ਆ ਤੇ ਪਹਿਲਾਂ 6 ਤੇ ਹੁਣ 4। ਕਹਿੰਦੇ ਵੀ ਲੋਚੀ ਵੀ ਪੂਰਾ ਫੋਮ ਚ ਆਇਆ ਹੋਇਆ ਅੱਜ ਦੇ ਟਾਈਮ 'ਚ।
ਜਿਹਨੇ ਰਨ ਮਾਰਨੇ ਤੇ
ਤੇ ਤੁਸੀਂ ਦੱਸੋ ਭਾਈ, ਤੁਸੀਂ ਅੱਜ ਕੀ ਕਰੋਗੇ? ਉਧਰ ਦੇਖ ਲਓ ਕਿਵੇਂ ਕਟਾਈ ਲੱਗੀ ਹੁਣ। ਅੱਜ ਬੋਲਿੰਗ ਪਿੱਚ ਆ, ਇਹ ਸਾਡੇ ਅੱਜ ਐਂਟੀ ਖੇਡੂਗਾ। ਤੇਰੀ ਕੀ ਰਣਨੀਤੀ ਹੈ ਸਾਡੇ ਖਿਲਾਫ? ਹੈ ਖਤਮ ਹੈ।
ਖਤਮ ਆ ਮੈਚ ਹੁਣ।
ਮਿਸਟਰ ਡਾਕੂ
ਕਮੀਜ਼ ਵੀ ਦਿਖਾਉਂਦੇ ਮੈਂ।
ਡਾਕੂ ਡਾਕੂ ਮਿੱਤਰਾਂ ਨੂੰ।
ਓਏ ਮਿੱਤਰਾਂ ਡਾਕੂ ਡਾਕੂ ਕਹਿੰਦੇ ਨੇ।
ਉਹ ਗੁਰਦੀਪ ਇਹਦੇ ਲੱਗਿਆ ਖਾਣ ਲੈ।
ਮਿੱਤਰਾਂ ਡਾਕੂ ਡਾਕੂ ਕਹਿੰਦੇ ਨੇ।
ਮਿੱਤਰਾਂ ਨੂੰ ਕਹਿੰਦਾ ਆਹ ਸ਼ਰਟ ਤੇ ਭਰਾ ਮਲੀ। ਇਹ ਡਾਕੂ ਇਹਨੂੰ ਊਂ ਨਹੀਂ ਕਹਿੰਦੇ, ਇਹਨੇ ਡਾਕੂ ਲਿਖਾਇਆ ਹੋਇਆ 13 ਨੰਬਰ ਡਾਕੂ। ਡਾਕੂ ਤੈਨੂੰ ਵੈਸੇ ਕਹਿੰਦੇ ਕਾਹਤੋਂ ਆ?
ਡਾਕੂ ਹੁਣ ਡਾਕੂ ਜੇ ਡਾਕੂ ਫੁਰਤੀਲੇ ਹੁੰਦੇ ਨਾ, ਮੈਂ ਹੀ ਫੁਰਤੀਲਾ ਏ।
ਡਾਕੇ ਮਾਰਦਾ ਤਾਂ ਇਹ।
ਡਾਕਾ ਲਾਣੇ ਨੂੰ, ਡਾਕਾ ਮਾਰਨ ਨੂੰ ਟਾਈਮ ਨਹੀਂ ਲਾਉਂਦਾ ਇਹ।
ਪਤੀਲਾ ਹੈ, ਪਤੀਲਾ।
ਤੂੰ ਫੁਰਤੀਲਾ ਹੈ?
ਹਾਂ, ਦੇਖਿਆ ਨੜਦੇ ਨੜਦੇ ਕੋਈ ਦੋ
ਕਿੰਨਾ ਕਾ ਫੁਰਤੀਲਾ ਦੱਸ ਕੋ ਸੋ
ਕਰਤੱਬ ਦੱਸ ਆਪਣੇ।
ਰਨ ਦੇਖੇ ਤੁਸੀਂ?
100 ਮੀਟਰ ਦੀ ਰੇਸ ਲਾ ਕੇ ਦੱਸ ਦੇ ਫਿਰ।
ਸੋ
ਚਲ ਆ ਸ਼ਬਰ ਲਾ ਮੇਰੇ ਨਾਲ, ਮੇਰੇ ਨਾਲ।
ਇਹਦੇ ਨਾਲ ਮੈਂ ਤਾਂ ਭੱਜਦਾ ਨਹੀਂ ਹੈਗਾ।
ਉਹ ਤੂਰੇ ਕਰਤੱਬ ਦੱਸ ਕੋਈ।
ਪੂਰੇ ਦੱਸ ਕੋਈ ਔਨ ਪ੍ਰਾਈਮ ਪੂਠੀ ਛਾਲ ਮਾਰੀ।
ਉੱਚੀ ਛਾਲ ਮਾਰ ਕੇ ਦੱਸ ਦੇ।
ਓ ਯਾਰ ਮਰਾਦੋ ਹੈ, ਉਹ ਲਾ ਛਾ ਇਹ ਤਾਂ ਮੇਰੇ ਹੋਣੇ ਨੇੜੇ ਨਹੀਂ।
ਆ ਲੈ, ਉਹ ਇਹਦੇ ਨਾਲ ਲਵਾ ਮੁੰਡੇ ਨਾਲ। ਆ ਇਹਦੇ ਨਾਲ ਕਹਿੰਦਾ
ਆ ਜਾ ਰੋਹਿਤ, ਆ ਜਾ, ਚੱਲ ਨਾਲ ਆ ਜਾ।
ਤੈਨੂੰ ਕੀ ਲੱਗਦਾ ਡਾਕੂ ਤੈਨੂੰ ਮਾਰਾ ਤੂੰ ਹਰਾ ਦੇਗਾ ਡਾਕੂ? ਗੱਲ ਸੁਣ ਓਏ, ਉਰੇ ਤੇ ਉਹ ਜਾਣਾ ਕਿੱਕਰ ਤੱਕ।
ਨਾ ਖੜ ਜਾ, ਮੈਚ ਖਤਮ ਹੋਣ ਲੈਣ।
ਨਹੀਂ ਨਹੀਂ, ਮੈਚ ਖਤਮ ਕਿੱਥੇ?
ਇੱਕ ਹੀ ਨਹੀਂ ਖਤਮ ਹੋਣ ਦੇ।
ਉਹ ਇਹਨੇ ਮਰ ਜਾਣਾ ਫਿਰ ਡਾਕੂ ਨੇ।
ਕਹਿੰਦੇ ਵੀ ਕੰਪੀਟੀਸ਼ਨ ਹੋ ਗਿਆ ਅੱਜ ਡਾਕੂ ਤੇ ਰੋਹਿਤ ਦੇ ਦਰਮਿਆਨ। ਕਹਿੰਦੇ ਮੀਟਰ 100 ਦੀ ਰੇਸ ਲੱਗਣੀ ਆ ਤੇ ਡਾਕੂ ਨੇ ਚੈਲੰਜ ਕਰਤਾ, ਕਹਿੰਦਾ ਮੇਰੇ ਮੁਕਾਬਲੇ 'ਚ ਉਰੇ ਫੁਰਤੀਲਾ ਬੰਦਾ ਦੱਸ ਦਿਓ ਕੋਈ। ਤੇ ਕਹਿੰਦੇ ਇਹਦਾ ਚੈਲੰਜ ਐਕਸੈਪਟ ਕਰ ਲਿਆ ਰੋਹਿਤ ਨੇ।
ਮੇਰਾ ਪਾਪੇ ਪਾਵਰ ਲੈ ਲਵਾਂ ਮੈਂ, ਪਾਵਰ ਲੈ ਲਵਾਂ,
ਉਹਦੇ ਡਾਕੂ ਕਹਿੰਦੇ ਪਾਵਰਾਂ ਲੈਣੀਆਂ ਸ਼ੁਰੂ ਕਰਤੀਆਂ ਡਾਕੂ ਨੇ।
ਪਾਵਰ ਲੈ ਲਵਾਂ ਪਹਿਲਾਂ ਮੈਂ।
ਉਹ ਆਣਾ ਡਾਕੂ ਦੇਖ ਲੈ।
ਨਹੀਂ ਨਹੀਂ, ਹੁਣ ਤੇ ਉਹ ਕਿੱਕਰ ਬਣੋ 100 ਮੀਟਰ ਦੀ ਹੈ।
ਹਾਂ ਹਾਂ,
ਓ ਯਾਰ ਬਿੰਦਰ ਵੀ ਰਹਿਣ ਦੇ ਯਾਰ, ਹੁਣ ਨੈਟਵਰਕ ਪਰ ਰਹਿੰਦਾ ਹੀ ਬੈਠ ਤਾਂ ਮਿਲਦਾ ਹੈ।
ਹੈ ਤੈਂ ਸਾਲਾ ਚੈਲੰਜ ਐਕਸੈਪਟ ਕੀਤਾ।
ਨਹੀਂ ਨਹੀਂ, ਰਹਿਣ ਦੇ ਯਾਰ, ਇਹਨਾਂ ਪਰ ਯਾਰ।
ਅੱਛਾ, ਤੂੰ ਬੂਸਟ ਐਨਰਜੀ ਲੈ ਲੈਣਾ ਫਿਰ।
ਨਹੀਂ ਨਹੀਂ, ਰਹਿਣ ਦੇ ਯਾਰ ਇੱਕ ਵਾਰੀ।
ਸਾਡੇ 'ਚ ਕਹਿੰਦੇ ਮੇਰੇ ਵੀਰੋ ਦੇਣੀ ਟੀਮ 'ਚ ਵੈਦ ਵੀ ਬਹੁਤ ਨੇ, ਚੁੱਕ ਕੱਢ ਰਹੇ ਲੱਕੀ ਦੀ।
ਉਹ ਗੁਰੂ ਫੜਤਾ ਸਹੀ।
ਉਹ ਐਂ ਹੀ ਕੱਢ ਚੁੱਕ।
ਇੱਥੇ ਤੇ ਮਾਸ ਵੜ ਕੇ ਨਿਕਲਦੀ ਹੁੰਦੀ।
ਲਓ,
ਉਹ ਇੱਦਾਂ
ਆਏ ਹਾਏ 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 ਹਾਏ, ਇਹ ਕਹਿੰਦੇ ਚੁੱਕ ਕੱਢੀ ਜਾ ਰਹੀ ਹੈ।
ਇੱਥੇ ਇੱਥੇ ਇਹ ਜਗ੍ਹਾ।
ਓ ਯਾਰ ਬਣ ਵੀ
ਲਓ ਜੀ, ਕਹਿੰਦੇ ਡਾਕੂ ਵੀ ਆ ਗਿਆ ਮੇਰੇ ਵੀਰੋ। ਹਾੜ ਕਹਿੰਦਾ ਪਰਾਂ ਨੂੰ ਹੋ, ਡਾਕੂ ਕੀ ਕਰੂ?
ਉਹ ਥੱਲੇ ਦੇ ਫੜ ਪੈ ਇੱਥੇ ਦੇ।
ਉਹ ਤੈਨੂੰ ਵੱਧ ਪਤਾ ਡਾਕੂ ਨਾਲ। ਮੈਨੂੰ ਲੱਗਦਾ ਨਹਿ ਨਾਲ ਤੇਰਾ ਮਾਸ ਵਧੇੜ ਦੇਣਾ ਇਹਨੇ।
ਓ ਯਾਰ ਨੋ ਹੈ ਨਹੀਂ ਬਿੰਦਰ ਵੀ ਯਾਰ, ਮੇਰੇ ਨੋ ਤਾਂ ਮੇਰੇ ਹੈ ਨਹੀਂ ਹੈ।
ਵਾਹ ਬਈ ਵਾਹ, ਚੁੱਕ ਦਾ ਕੋਈ ਕਾਰੀਗਰ ਬੰਦਾ ਨਹੀਂ ਇੱਥੇ, ਮੈਂ ਲਾ ਲਿਆ ਹਿਸਾਬ। ਲਓ ਜੀ, ਮੈਚ ਆਪਣਾ ਸ਼ੁਰੂ ਹੋ ਚੁੱਕਿਆ, ਸੈਮੀਫਾਈਨਲ। ਆਪਣੇ ਓਪਨਰ ਨੇ ਕੋਨੀ ਤੇ ਰੋਕੀ ਤੇ ਸਾਡੀ ਬਾਕੀ ਟੀਮ ਰੈਡੀ ਹੈ।
ਖੇਡਣੀ ਹੋਣੀ ਗੁਰੂ ਨਾਲ ਖੇਡਣਾ ਉਹਨੇ ਰੋਹਿਤ ਨੇ।
ਠੀਕ ਹੈ।
ਵਨ ਡਾਊਨ ਵਾਲਾ ਕਿਹੜਾ ਹੈ? ਸ਼ੱਬੂ ਰੈਡੀ ਹੈ? ਬਸ
ਹਿੱਟ ਤਾਂ ਟਰਾਈ ਕਰਨੀ ਪੈਣੀ ਵਿੱਚ ਇੱਕ ਅੱਧੀ।
ਹਾਂ, ਆ ਖੇਡੀ ਜਾਵੇ ਯਾਰ।
ਪੈਂਚਰ ਲੈ ਜਾਂਦਾ ਯਾਰ ਮੁੰਡੇ ਨੇ।
ਇਹ ਮਾਰਾ ਬੋਲਿੰਗ ਹੁਣ ਆਪਣੀ ਸਟਰੋਂਗ ਕਰੋ ਤੁਸੀਂ, ਠੀਕ ਹੈ? ਫੀਲਡ ਦੇਖ ਲੈ ਉਹਦੀ। ਉਹ ਦੀਪ ਸ਼ੋਟ ਆ ਯਾਰ।
45
40 47 ਹੋ ਗਏ, 6 ਆ ਗਏ ਜੀ।
ਦੋ ਚ ਦੋ ਆਏ ਨੇ।
ਲਓ ਜੀ, ਦੇਣੀ ਪਿੰਡ ਦੀ ਟੀਮ ਦੀ ਝੜ ਦਿੰਬਲ ਹੋ ਚੁੱਕੀ ਹੈ ਤੇ ਮੈਚ ਹਾਰ ਕੇ ਮੂੰਹ ਚੈੱਕ ਕਰੋ ਇਹਨਾਂ ਦੇ।
ਬੈਟ ਗਿਆ ਬੈਟ ਬੂਟ ਵੀ ਰੋਕ ਵਧੀਆ ਕੰਮ ਆਏ ਨੇ।
ਹੈਲੋ, ਕਿੱਥੇ ਆ?
ਕੱਲੂ ਦਾ ਮੈਂ ਕੈਲਬੇਸ਼ੀ ਲਾਦਾ।
ਮੈਂ ਕਿਹਾ ਰਿੰਦੂ
क्या महसूस कर रहे हो आप हार के बाद?
ਕਾ ਚੱਲੀ ਮਕਿੰਗ?
ਬਹੁਤ ਗੰਦਾ ਮੈਚ।
ਚੱਲ ਫਿਰ ਚਲਾ ਦੀ ਸ਼ਾਮ ਨੂੰ ਗੱਡੀ ਹੈ।
ਮੈਂ ਵੀ ਬਲੌਗ ਬਣਾ ਰਿਹਾ, ਪਰ ਮੈਂ ਅੰਦਰੋਂ ਬਹੁਤ ਦੁਖੀ ਹੈ। ਮੈਂ ਦੱਸ ਨਹੀਂ ਤੁਹਾਨੂੰ ਸਕਦਾ ਵੀ ਬਸ ਹੁਣ ਕੀ ਕਹੀਏ।
ਹਾਂ, ਧੰਨਵਾਦ। ਕੱਲ ਨੂੰ ਮੈਂ ਦਿਨ ਨੂੰ ਆ ਜਾਊਂਗਾ, ਦਿਨ ਲਾ ਕੇ ਰਾਤ ਮੈਂ ਆਪ ਹੀ ਲਾ ਲੂੰਗਾ।
ਆ ਰਾਣੂ, ਰਾਣੂ, ਤੂੰ ਕੀ ਮਹਿਸੂਸ ਕਰ ਰਿਹਾ?
ਠੀਕ ਆ, ਮੈਂ ਪ੍ਰਤਾਪ ਫਿਰ ਨਾ ਕੱਲ ਦਿਨ ਨੂੰ ਕਰ ਲੂੰਗਾ ਨਾ, ਮਕਿੰਗ ਮੈਨੂੰ ਆਣੀ ਹੋਣੀ।
ਮੈਨੂੰ ਪਤਾ ਨਹੀਂ ਲੱਗ ਰਿਹਾ ਕਿਆ ਹੋ ਰਿਹਾ ਹੈ, ਕਿਆ ਨਹੀਂ ਹੋ ਰਿਹਾ, ਕੀ ਕਰਨਾ।
ਆਹੋ, ਸੈਟਿੰਗ ਜੀ ਕਰ ਕੇ ਮੈਂ ਆਪ ਹੀ ਆ ਜਾਊਂਗਾ।
ਆ ਬੋਰੀ ਬਿਸਤਰਾ ਕਰ ਲਿਆ ਪੈਕ ਅਸੀਂ।
ਠੀਕ ਆ, ਓਕੇ ਭਰਾ।
ਆਹ ਦੇਖ ਲਓ ਹੈਲਮਟ ਹੁਲਮਟ। ਉਹ ਸਾਡਾ ਕੋਚ ਸਾਹਿਬ ਸਲਾਹ ਦੇ ਰਿਹਾ ਉੱਧਰ ਜਾ ਕੇ ਵੀ ਤੁਸੀਂ ਐ ਨਹੀਂ ਐ ਕਰਿਆ।
ਉਹ ਕਹਿੰਦੇ ਟੈਨਸ਼ਨ ਨਾ ਲਓ।
ਪੱਲੇ ਤੈਨੂੰ ਕੀ ਫੀਲ ਹੋ ਰਿਹਾ ਪੱਲੇ?
ਆ ਥੂ ਭੈਣ ਚੋ, ਬੈਟਿੰਗ ਤੁਹਾਡੀ ਘਰੇ ਆ ਯਾਰ।